ਸਿੰਘ ਸਾਹਿਬ ਦਾ ਨਾਮ ਹੈ ਤੇਗ਼ਾ ਸਿੰਘ।
ਤੇਗ਼ਾ ਸਿੰਘ।
ਸੁਣ ਕੇ ਹੀ ਬੰਦੇ ਨੂੰ ਜੋਸ਼ ਆ ਜਾਂਦਾ, ਤੇਗ਼ਾ ਸਿੰਘ।
ਸਾਡੇ ਪੀੜ੍ਹੀ ਦੇ ਵਿੱਚ ਕੋਈ ਕਿਸੇ ਦਾ ਨਾਂ ਖੰਡਾ ਸਿੰਘ ਹੈ, ਕਿਸੇ ਦਾ ਨਾਂ ਕਿਰਪਾਨ ਸਿੰਘ ਹੈ, ਕਿਸੇ ਦਾ ਨਾਂ ਨਿਸ਼ਾਨ ਸਿੰਘ ਹੈ। ਤੇ ਅੱਜ ਦੇ ਜ਼ਮਾਨੇ 'ਚ ਆਪਾਂ ਦੇਖ ਰਹੇ ਚੰਟੂ, ਮੰਟੂ, ਬੰਟੂ, ਸ਼ੰਟੂ, ਇਹੋ ਜਿਹੇ ਨਾਮ ਜਿਹੜੇ ਸਿੱਖੀ ਤੋਂ ਵੀ ਦੂਰ ਹੁੰਦੇ ਨੇ, ਨਾਲੇ ਘਰ ਦੇ ਵਿੱਚ ਮਾਨ ਸਨਮਾਨ ਵੀ ਨਹੀਂ ਮਿਲਦਾ। ਸਾਡੇ ਦਾਦਾ ਜੀ ਪੂਰਵਜ ਸੀ ਇੱਥੋਂ ਪਹਿਲਾਂ, ਜਿੱਥੇ ਹੁਣ ਵੀ ਮਹਾਰਾਜ ਦੀ ਸ਼ਸਤਰ ਦੀ ਸੇਵਾ ਹੈ, ਜਿਹੜੇ ਅੰਦਰਲੇ ਜਿਹੜੇ ਸ਼ਸਤਰ ਨੇ, ਉਹ ਸਾਰੇ ਇੱਥੇ ਦੇ ਸਿਕਲੀਗਰ ਸਿੰਘ ਹੀ ਸਫਾਈ ਵਗੈਰਾ ਕਰਦੇ ਨੇ। ਕਿਹੜੇ ਸਮੇਂ ਦਾ ਸ਼ਸਤਰ ਹੈ, ਕਿੰਨੇ ਸਾਲ ਪੁਰਾਣਾ ਸ਼ਸਤਰ ਹੈ, ਇਹਦੇ ਵਿੱਚ ਜੌਹਰ ਕਿਹੜਾ ਵਾ, ਨਾਗਿਨ ਦਾ ਵਾ ਜੌਹਰ ਜਾਂ ਫਿਰ ਕਲਾਣੀ ਦਾ ਜੌਹਰ ਹੈ ਜਾਂ ਫਿਰ ਸਕੇਲੇ ਦਾ ਜੌਹਰ ਹੈ। ਇਹ ਜੌਹਰਾਂ ਦਾ ਪਤਾ ਨਾ ਉਦੋਂ ਹੀ ਚੱਲਦਾ ਜਦੋਂ ਹੱਥ ਨਾਲ ਸਫਾਈ ਕਰਦੇ ਆ। ਸਾਡੇ ਇੱਥੇ ਹਜੂਰ ਸਾਹਿਬ ਦੇ ਵਿੱਚ ਕੋਈ ਵੀ ਬੱਚਾ ਇਹੋ ਜਿਹਾ ਨਹੀਂ ਜਿਹੜਾ ਕੇਸ ਕਤਲ ਕਰਕੇ, ਦਾੜ੍ਹੀ ਕਤਲ ਕਰਕੇ ਪੱਗ ਸਜਾਵੇ, ਬਿਲਕੁਲ ਨਹੀਂ। ਉਹਨੂੰ ਚੁਣੌਤੀ ਹੈ ਸਿੱਧੀ। ਜੇ ਉਹ ਨਾ ਮੰਨਿਆ, ਉਹਦੇ ਮਾਂ-ਬਾਪ ਨੂੰ ਦੋ ਵਾਰ ਸਮਝਾਇਆ ਜਾਂਦਾ, ਫਿਰ ਤੀਜੀ ਵਾਰ ਉਹਦਾ ਸੋਧਾ ਲਾ ਕੇ ਉਹਨੂੰ ਸਿੱਧੇ ਰਸਤੇ ਤੇ ਫਿਰ ਲਾਇਆ ਜਾਂਦਾ। ਇੱਕ ਦਿਨ ਦੀ ਗੱਲ ਹੈ, ਕੋਈ ਸਿੰਘ ਜਿਹੜਾ ਪੈਰਾਂ 'ਚ ਲੈ ਕੇ ਸ਼ਸਤਰ ਸਫਾਈ ਕਰ ਰਿਹਾ ਸੀ, ਕਿਸੇ ਸਿੰਘ ਨੇ ਪਿੱਛੇ ਤੋਂ ਆ ਕੇ ਮਾਰਿਆ, ਕਹਿਣ ਲੱਗਿਆ, "ਤੈਨੂੰ ਅਕਲ ਨਹੀਂ ਕਿ ਭਾਈ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ਸਤਰ ਤੂੰ ਪੈਰਾਂ 'ਚ ਲੈਂਦਾ ਵਾ, ਇਹਨੂੰ ਮਹਾਰਾਜ ਨੇ ਵਰਦਾਨ ਦਿੱਤਾ ਵਾ, ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸਾਹਿਬ ਸਰੋਈ ਸੈਤੀ, ਇਹ ਹਮਾਰੇ ਪੀਰ, ਪੀਰਾਂ ਦਾ ਵਰਦਾਨ ਦਿੱਤਾ ਹੋਇਆ, ਤੂੰ ਪੈਰਾਂ 'ਚ ਲੈ ਕੇ ਸ਼ਸਤਰ ਨੂੰ ਸਫਾਈ ਕਰਦਾ, ਤੈਨੂੰ ਸ਼ੋਭਾ ਨਹੀਂ ਦਿੰਦਾ।" ਕਹਿੰਦੇ, "ਠੀਕ ਹੈ ਮਹਾਰਾਜ, ਮਾਫੀ ਬਖਸ਼ੋ, ਸਾਡੇ ਤੋਂ ਗਲਤੀ ਹੋ ਗਈ।" ਫਿਰ ਉਹ ਸਿਕਲੀਗਰ ਸਿੰਘ ਨੇ ਇੱਕ ਸਿੰਘ ਨੂੰ ਬਿਠਾਇਆ, ਉਹਦੇ ਸਿਰ ਤੇ ਸ਼ਸਤਰ ਰੱਖ ਕੇ ਸਫਾਈ ਕਰ ਰਹੇ ਸੀ। ਫਿਰ ਉੱਤੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਪਹੁੰਚੇ, ਵੇਖਣ ਲੱਗੇ, ਮਹਾਰਾਜ ਨੇ ਹਾਸਾ ਪਾਇਆ, "ਆਹ ਕੀ ਕਰ ਰਹੇ ਸੀ ਸਿੰਘਾ?" ਕਹਿਣ ਲੱਗੇ, "ਮਹਾਰਾਜ, ਤੁਹਾਡਾ ਸ਼ਸਤਰ ਪੈਰਾਂ 'ਚ ਲੈ ਕੇ ਕਰ ਰਹੇ ਨੇ ਤੇ ਸਿੰਘਾਂ ਨੇ ਚਪੇੜ ਮਾਰੀ, ਇਸ ਕਰਕੇ ਅਸੀਂ ਸੋਚ ਰਹੇ ਸਤਿਕਾਰ ਨਾਲ ਕਰੀਏ।" ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਉੱਥੇ ਵਰਦਾਨ ਦਿੱਤਾ ਸੀ ਬਈ ਭਾਵੇਂ ਕੋਈ ਵੀ ਹੋਵੇ, ਪਰ ਜਿਹੜੇ ਸਿਕਲੀਗਰ ਸਿੰਘ ਨੇ, ਇਹਨਾਂ ਨੂੰ ਇੱਥੋਂ ਵਰਦਾਨ ਹੈ, ਸ਼ਸਤਰ ਕਿਹੜਾ ਵੀ ਹੋਵੇ, ਜਿੱਦਾਂ ਉਹਨਾਂ ਨੂੰ ਚੰਗਾ ਲੱਗੂਗਾ, ਸਾਫ਼ ਸਫਾਈ ਉਹਨਾਂ ਦੀ ਕਰਨ ਦੀ ਉਹਨਾਂ ਨੂੰ ਛੂਟ ਆਗਿਆ ਵਾ। ਤੇ ਜਿਵੇਂ ਪਹਿਲਾਂ ਭੰਗਾਣੀ ਦਾ ਯੁੱਧ ਹੋਇਆ, ਉਹ ਤੋਪ ਕੀ ਸੀ? ਲੱਕੜ ਦੀ ਸੀ। ਜਦੋਂ ਇੱਕ ਵਾਰ ਚੱਲਦੀ ਸੀ ਨਾ, ਉਹ ਫਟ ਜਾਂਦੀ ਸੀ। ਕਿ ਭਾਵੇਂ ਗਰੀਬੀ ਵਿੱਚ ਰਹਿੰਦੇ ਆ, ਫਾਟੇ ਟੁੱਟੇ ਕੱਪੜੇ ਪਾਉਂਦੇ ਆ, ਲੀੜੇ ਪਾਉਂਦੇ ਆ, ਕਛਹਿਰਾ ਮੈਲੀ ਪਾਉਂਦੇ ਆ, ਦਸਤਾਰ ਸੀ ਕਰ ਟਾਂਕੇ ਮਾਰ ਕੇ ਪਾਉਂਦੇ ਆ, ਲੇਕਿਨ ਸਿੱਖੀ ਸਰੂਪ ਦੇ ਵਿੱਚ ਰਹਿੰਦੇ ਆ। ਤੁਹਾਨੂੰ ਕੋਈ ਵੀ ਇਹੋ ਜਿਹਾ ਬੱਜਰ ਕੁਰਹਿਤੀ ਸਿਕਲੀਗਰ ਸਿੰਘ ਨਹੀਂ ਮਿਲੇਗਾ। ਮਹਾਰਾਸ਼ਟਰ ਦਾ ਕੋਈ ਬਾਹਰੋਂ ਆਇਆ, MP ਦਾ ਵਾ, ਕੋਈ UP ਦਾ ਵਾ, ਕੋਈ ਗੁਜਰਾਤ ਦਾ, ਕੋਈ ਤੇਲੰਗਾਨਾ, ਕੋਈ ਆਂਧਰਾ ਪ੍ਰਦੇਸ਼, ਬਾਹਰੋਂ ਆਉਂਦੇ ਆ। ਪੰਜਾਬ ਤੋਂ ਵੀ ਸਾਡੇ ਕੋਲ ਬੱਚੇ ਆਉਂਦੇ ਇੱਥੇ ਪੜ੍ਹਨ ਵਾਸਤੇ। ਇੱਥੇ ਸਾਰੀ ਸਿਖਲਾਈ ਦਸਮ ਗ੍ਰੰਥ ਸਾਹਿਬ, ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਰਬਲੋਹ ਗ੍ਰੰਥ ਸਾਹਿਬ, ਪ੍ਰਾਚੀਨ ਪੰਥ ਪ੍ਰਕਾਸ਼, ਨਾਨਕ ਪ੍ਰਕਾਸ਼, ਇੱਦਾਂ ਦੇ ਬੜੇ ਗ੍ਰੰਥ ਨੇ। ਹੋਰ ਵੀ ਜਿਹੜੇ ਖਜ਼ਾਨੇ ਨੇ, ਉਹ ਸਾਰੀਆਂ ਸੰਥਿਆ ਲੜੀਵਾਰ ਦੇ ਵਿੱਚ ਦਿੱਤੀ ਜਾਂਦੀ ਹੈ ਕਿ ਬੱਚਾ ਜਦੋਂ ਪੜ੍ਹ ਕੇ ਜਾਵੇ ਅੱਗੇ ਕੋਈ ਵੀ, ਉਹ ਪੂਰਾ ਨਿਪੁੰਨ ਹੋ ਕੇ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਮਹਾਰਾਸ਼ਟਰ ਦੀ ਧਰਤੀ ਤੇ Nanded ਸਾਹਿਬ ਮੌਜੂਦ ਹਾਂ ਤੇ ਮੈਂ ਜਿਸ ਜਗ੍ਹਾ ਦੇ ਉੱਤੇ ਇਸ ਵਕਤ ਮੌਜੂਦ ਹਾਂ, ਬੜੀ ਮਹਾਨ ਜਗ੍ਹਾ ਹੈ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ, ਜੋ ਮਾਧੋ ਦਾਸ ਲਛਮਣ ਦਾਸ ਬੈਰਾਗੀ ਦੇ ਵਿੱਚ ਉਸ ਵੇਲੇ ਇੱਥੇ ਰਿਹਾ ਕਰਦੇ ਸਨ, ਉਹਨਾਂ ਦਾ ਡੇਰਾ ਹੋਇਆ ਕਰਦਾ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਿਰ ਇੱਥੇ ਆਉਂਦੇ ਨੇ, ਉਸ ਪਵਿੱਤਰ ਸਥਾਨ ਦੇ ਉੱਤੇ ਮੌਜੂਦ ਹਾਂ। ਮੇਰੇ ਪਿੱਛੇ ਤੁਸੀਂ ਵੇਖੋਗੇ, ਅਸੀਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਇੱਥੇ ਪ੍ਰਬੰਧ ਕੀਤਾ ਹੋਇਆ ਹੈ। ਪਿੱਛੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਬੰਦਾ ਘਾਟ ਸਾਹਿਬ, ਗੋਦਾਵਰੀ ਦੇ ਕੰਢੇ ਦੇ ਉੱਤੇ ਮੌਜੂਦ ਹਾਂ ਤੇ ਇੱਥੇ ਇੱਕ ਗੁਰਮਤਿ ਪ੍ਰਚਾਰ ਕੇਂਦਰ ਸੰਗੀਤ ਵਿਦਿਆਲਾ ਚਲਾਇਆ ਜਾ ਰਿਹਾ ਹੈ, ਜੋ ਮਹਾਰਾਸ਼ਟਰ ਸੱਚਖੰਡ ਤਖਤ ਸ੍ਰੀ ਹਜ਼ੂਰ ਸਾਹਿਬ ਵੱਲੋਂ। ਤੇ ਇੱਥੇ ਮੇਰੇ ਨਾਲ ਭਾਈ ਸਾਹਿਬ ਮੌਜੂਦ ਨੇ ਤੇ ਬੜੇ ਪਿਆਰੇ ਪਿਆਰੇ ਬੱਚੇ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਇੱਥੇ ਬਤੌਰ ਉਸਤਾਦ ਇਹਨਾਂ ਬੱਚਿਆਂ ਨੂੰ ਸਿਖਾਉਂਦੇ ਨੇ। ਸਿੰਘ ਸਾਹਿਬ, ਥੋੜ੍ਹਾ ਸਭ ਤੋਂ ਪਹਿਲਾਂ ਜੀ ਤੁਸੀਂ ਨਾਂ ਦੱਸ ਦਿਓ ਥੋੜ੍ਹਾ ਜਿਹਾ ਫਿਰ।
ਹਾਂ, ਮੇਰਾ ਨਾਂ ਤੇਗ਼ਾ ਸਿੰਘ, ਹਜ਼ੂਰ ਸਾਹਿਬ ਦਾ ਮੈਂ ਕਰਮਚਾਰੀ ਹਾਂ, ਮਤਲਬ ਇੱਥੇ ਆਪਣੀ ਡਿਊਟੀ ਲੱਗੀ ਹੈ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਜਿੱਥੇ ਤਖਤ ਸਾਹਿਬ ਵੱਲੋਂ ਤਨਖਾਹ ਵੀ ਮਿਲਦੀ ਹੈ। ਸਾਡੇ ਇਸ ਗੁਰਮਤਿ ਪ੍ਰਚਾਰ ਦੇ ਵਿੱਚ ਪੰਜ ਮਾਸਟਰ ਨੇ। ਇੱਕ ਤਬਲੇ ਵਾਲਾ ਸਿੰਘ ਹੈ, ਇੱਕ ਬਾਜੇ ਵਾਲਾ ਸਿੰਘ ਹੈ, ਇੱਕ ਗੱਤਕਾ ਵਗੈਰਾ ਸਿਖਾਉਂਦਾ ਉਹ ਸਿੰਘ ਹੈ, ਨਾਲੇ ਫਿਰ ਦੂਜਾ ਜਿਹੜੇ ਦਸਮ ਦੀ ਸੰਥਿਆ, ਆਦਿ ਦੀ ਸੰਥਿਆ, ਫਿਰ ਗੁਰਮਤਿ ਦੀ ਸੰਥਿਆ, ਉਹ ਕਰਾਉਣ ਵਾਲੇ ਸਿੰਘ ਨੇ। ਇਸ ਤਰ੍ਹਾਂ ਪੰਜ ਮਾਸਟਰ ਜਿਹੜੇ ਮਿਲ ਕੇ ਇੱਥੇ ਬੱਚਿਆਂ ਨੂੰ ਹੈਂਡਲ ਕਰਦੇ, ਪੜ੍ਹਾਉਂਦੇ ਆ ਔਰ ਵਧੀਆ ਤਰੀਕੇ ਨਾਲ ਇੱਥੇ ਬੱਚੇ ਪੜ੍ਹ ਕੇ ਅੱਗੇ ਜੌਬ ਕਰਦੇ ਆ।
ਅਸੀਂ ਇੱਕ ਗੱਲ ਨਾ ਬੜੀ ਨੋਟ ਕੀਤੀ ਹੈ, ਤੁਸੀਂ ਵੀ ਨੋਟ ਕੀਤੀ ਹੋਣੀ, ਜਿਹੜੇ ਇੱਥੇ ਆਉਂਦੇ ਨੇ ਜਾਂ ਫਿਰ ਜਿਹੜੇ ਵੀਡੀਓਜ਼ ਦੇਖਦੇ ਨੇ ਹਜ਼ੂਰ ਸਾਹਿਬ ਦੀਆਂ, ਖਾਸ ਤੌਰ ਦੇ ਉੱਤੇ ਇੱਥੇ ਦੇ ਜਿਹੜੇ ਸਿੰਘ ਨੇ, ਇੱਥੋਂ ਦੇ ਜਿਹੜੇ ਬੱਚੇ ਨੇ, ਬੜੇ ਚੜ੍ਹਦੀ ਕਲਾ ਵਾਲੇ ਨੇ। ਸਾਰੇ ਕੇਸਾਧਾਰੀ ਹੁੰਦੇ ਆ, ਸਾਰਿਆਂ ਨੇ ਦਮਾਲੇ ਸਜਾਏ ਹੁੰਦੇ ਆ, ਪੱਗਾਂ ਘੱਟ ਬੰਨ੍ਹਦੇ ਨੇ ਇੱਥੇ ਬੱਚੇ ਨੌਜਵਾਨ ਸਾਰੇ ਜ਼ਿਆਦਾਤਰ ਦਮਾਲੇ ਸਜਾਏ ਹੁੰਦੇ ਆ ਔਰ ਬੜੀ ਚੜ੍ਹਦੀ ਕਲਾ ਵਾਲੇ ਹੁੰਦੇ ਆ ਔਰ ਬੜੇ ਫੁਰਤੀਲੇ। ਔਰ ਜਦੋਂ ਅਸੀਂ ਮਹੱਲਾ ਵੇਖਦੇ ਹਾਂ ਨਾ, ਉਹ ਇੱਥੋਂ ਦਾ ਨਿਕਲਦਾ ਹੋਇਆ, ਉਹ ਸਮਾਂ ਯਾਦ ਆ ਜਾਂਦਾ ਹੈ ਜਦੋਂ ਫੌਜਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਇੱਥੇ ਆਏ ਹੋਣੇ ਆ। ਇਸ ਤਰੀਕੇ ਦੀ ਚੜ੍ਹਦੀ ਕਲਾ ਹੁੰਦੀ ਹੈ ਜੋ ਸਾਨੂੰ ਆਮ ਤੌਰ ਦੇ ਉੱਤੇ ਪੂਰੇ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਦੇ ਨਜ਼ਰ ਨਹੀਂ ਆਉਂਦੀ।
ਹਾਂਜੀ, ਹਾਂਜੀ।
ਤੇ ਇਹਦਾ ਰਾਜ਼ ਕੀ ਹੈ ਜੀ? ਜਿੱਦਾਂ ਤੁਹਾਡਾ ਨਾਮ ਵੀ ਹੈ, ਸਿੰਘ ਸਾਹਿਬ ਦਾ ਨਾਮ ਹੈ ਤੇਗ਼ਾ ਸਿੰਘ।
ਤੇਗ਼ਾ ਸਿੰਘ,
ਹਨਾ, ਸੁਣ ਕੇ ਹੀ ਬੰਦੇ ਨੂੰ ਜੋਸ਼ ਆ ਜਾਂਦਾ, ਤੇਗ਼ਾ ਸਿੰਘ।
ਹਾਂਜੀ, ਹਾਂਜੀ। ਇਹ ਤੇਗ਼ਾ ਸਿੰਘ ਇਸ ਕਰਕੇ ਆਪਾਂ ਜੇ ਉੱਦਾਂ ਤੇ ਆਪਾਂ ਜਾਤ ਪਾਤ ਮੰਨਦੇ ਨੇ, ਲੇਕਿਨ ਸਿਕਲੀਗਰ ਸਿੰਘ ਪਰਿਵਾਰ ਦੇ ਵਿੱਚੋਂ ਮੈਂ ਹੈਗਾ, ਬਿਲੋਂਗ ਕਰਦਾ।
ਠੀਕ ਹੈ।
ਪਰ ਜਦੋਂ ਮਹਾਰਾਜ ਦੀ ਕਿਰਪਾ ਨਾਲ ਗੁਰਬਾਣੀ ਵਗੈਰਾ ਸਿੱਖੀ, ਨਿਤਨੇਮ ਵਗੈਰਾ, ਗੁਰਬਾਣੀ ਦੀ ਸੰਥਿਆ ਵਗੈਰਾ, ਜਦੋਂ ਅੰਮ੍ਰਿਤ ਛਕ ਲਿਆ ਤੇ ਫਿਰ ਜਾਤ ਪਾਤ ਨਹੀਂ ਮੰਨਦੇ। ਫਿਰ ਸਾਡੇ ਦਾਦਾ ਜੀ ਪੂਰਵਜ ਸੀ ਇੱਥੋਂ ਪਹਿਲਾਂ, ਜਿੱਥੇ ਹੁਣ ਵੀ ਮਹਾਰਾਜ ਦੀ ਸ਼ਸਤਰ ਦੀ ਸੇਵਾ ਹੈ, ਜਿਹੜੇ ਅੰਦਰਲੇ ਜਿਹੜੇ ਸ਼ਸਤਰ ਨੇ, ਉਹ ਸਾਰੇ ਇੱਥੇ ਦੇ ਸਿਕਲੀਗਰ ਸਿੰਘ ਹੀ ਸਫਾਈ ਵਗੈਰਾ ਕਰਦੇ ਨੇ। ਇਸ ਕਰਕੇ ਮੇਰੇ ਦਾਦਾ ਜੀ ਨੇ, ਪਿਤਾ ਜੀ ਨੇ ਮੇਰਾ ਨਾਂ ਤੇਗ਼ਾ ਸਿੰਘ ਰੱਖਿਆ। ਤੇ ਉਸ ਕਰਕੇ ਫਿਰ ਸਾਡੇ ਪੀੜ੍ਹੀ ਦੇ ਵਿੱਚ ਕੋਈ ਕਿਸੇ ਦਾ ਨਾਂ ਖੰਡਾ ਸਿੰਘ ਹੈ, ਕਿਸੇ ਦਾ ਨਾਂ ਕਿਰਪਾਨ ਸਿੰਘ ਹੈ, ਕਿਸੇ ਦਾ ਨਾਂ ਨਿਸ਼ਾਨ ਸਿੰਘ ਹੈ, ਇਸ ਤਰ੍ਹਾਂ ਨਾਂ ਰੱਖਦੇ ਰਹਿੰਦੇ ਆ। ਕਿਉਂਕਿ ਇਹ ਜਿਹੜੇ ਜੰਗੀ ਨਾਮ ਨੇ, ਇਹ ਨਾਂ ਕਰਕੇ ਨਾ ਗੁਰੂ ਦੀ ਕੁਝ ਸਿੱਖਿਆ ਯਾਦ ਆ ਜਾਂਦੀ ਹੈ, ਗੁਰੂ ਦੇ ਸ਼ਸਤਰ ਯਾਦ ਆ ਜਾਂਦੇ। ਇਸ ਕਰਕੇ ਇੱਥੇ ਇਹ ਜ਼ਿਆਦਾਤਰ ਤੌਰ ਇਸ ਤਰ੍ਹਾਂ ਹੀ ਨਾਂ ਰੱਖਦੇ ਨੇ ਕਿ ਵੀ ਸਾਡੇ ਸਿੱਖੀ ਸਿਧਾਂਤਾਂ ਤੋਂ ਜੁੜੇ ਹੋਏ ਨਾਂ ਰੱਖੀਏ। ਨਹੀਂ ਤੇ ਅੱਜ ਦੇ ਜ਼ਮਾਨੇ 'ਚ ਆਪਾਂ ਦੇਖ ਰਹੇ ਚੰਟੂ, ਮੰਟੂ, ਬੰਟੂ, ਸ਼ੰਟੂ, ਇਹੋ ਜਿਹੇ ਨਾਮ ਜਿਹੜੇ ਸਿੱਖੀ ਤੋਂ ਵੀ ਦੂਰ ਹੁੰਦੇ ਨੇ, ਨਾਲੇ ਘਰ ਦੇ ਵਿੱਚ ਮਾਨ ਸਨਮਾਨ ਵੀ ਨਹੀਂ ਮਿਲਦਾ। ਤੇ ਇਸ ਕਰਕੇ ਬੱਚਿਆਂ ਦੇ ਨਾਮ ਕਈ ਇੱਥੇ ਆਪ ਜੀ ਵੇਖੋਗੇ, ਨਾਂ ਹੀ ਬੜੇ ਸੋਹਣੇ ਨੇ।
ਬਚਪਨ ਤੋਂ ਬੱਚਾ ਇੱਥੇ ਨਾ ਗੁਰਮਤਿ ਕਲਾਸਾਂ ਦੇ ਵਿੱਚ ਲੱਗ ਜਾਂਦਾ, ਜਿਹਦੇ ਵਿੱਚ ਉਹਨਾਂ ਨੂੰ ਗੁਰਮੁਖੀ ਦੇ ਵਿੱਚ ਪੂਰਾ ਕੁਝ ਪੜ੍ਹਾਇਆ ਜਾਂਦਾ। ਸਭ ਤੋਂ ਜ਼ਿਆਦਾ ਦਸਮ ਗ੍ਰੰਥ ਸਾਹਿਬ ਦੇ ਗੁਰਬਾਣੀ ਦੀ ਸੰਥਿਆ ਉਹਨਾਂ ਨੂੰ ਇਸ ਕਰਕੇ ਕਰਾਈ ਜਾਂਦੀ ਹੈ ਕਿ ਮਹਾਰਾਜ ਬਾਣੀ ਪੜ੍ਹ ਕੇ ਬੱਚਾ ਪਰਫੈਕਟ ਨਿਪੁੰਨ ਰਹੇ। ਜਿੱਦਾਂ ਕਿ ਕੇਸਾਂ ਕਿਉਂ ਰੱਖਣੇ ਚਾਹੀਦੇ ਆਪਾਂ, ਗੁਰੂ ਸਾਹਿਬ ਨੇ ਕੇਸ ਕਿਉਂ ਰੱਖੇ, ਕਿਉਂ ਰਖਵਾਏ, ਸਿੱਖੀ ਕਿਉਂ ਰੱਖਣੀ ਚਾਹੀਦੀ ਹੈ। ਫਿਰ ਨਾਲੇ ਆਪਾਂ ਇਹ ਜਿਹੜੇ ਚਾਰ ਬੱਜਰ ਕੁਰਹਿਤ ਨੇ, ਇਹ ਨਹੀਂ ਕਰਨੇ ਚਾਹੀਦੇ, ਪੁੱਠਾ ਮਾਸ ਨਹੀਂ ਖਾਣਾ ਚਾਹੀਦਾ, ਨਾਲੇ ਪਰਾਈ ਇਸਤਰੀ ਦਾ ਸੰਗ ਨਹੀਂ ਕਰਨਾ ਚਾਹੀਦਾ। ਇੱਦਾਂ ਦੇ ਬੜੇ ਕੁਝ ਜਿਹੜੇ ਬਚਪਨ ਤੋਂ ਹੀ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ। ਬਚਪਨ ਤੋਂ ਹੀ ਉਹਨਾਂ ਨੂੰ ਦੁਮਾਲੇ ਸਜਾਉਣ ਦੀ ਸਿੱਖਿਆ ਦਿੱਤੀ ਜਾਂਦੀ ਹੈ, ਸ਼ਸਤਰ ਗਾਤਰੇ ਰੱਖਣ ਦੀ ਸਿੱਖਿਆ ਦਿੱਤੀ ਜਾਂਦੀ ਹੈ। ਇਸ ਕਰਕੇ ਬੱਚਾ ਛੋਟੇਪਣ ਤੋਂ ਹੀ ਉਹ ਸਿੱਧੇ ਤਰੀਕਾ ਦੇ ਨਾਲ ਜੁੜ ਜਾਂਦਾ ਤੇ ਨਾਲੇ ਜਦੋਂ ਵੱਡਾ ਹੁੰਦਾ ਫਿਰ ਉਹ ਗਲਤ ਪਾਸੇ ਹਟ ਜਾਂਦਾ ਜੀ।
ਜੀ, ਤੇ ਅਸੀਂ ਵੇਖ ਰਹੇ ਹਾਂ ਇੱਥੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਜਿਹੜੀ ਪੁਰਾਤਨ ਮਰਿਆਦਾ ਹੈ, ਉਹ ਵੀ ਸਾਨੂੰ ਨਜ਼ਰ ਆਉਂਦੀ ਹੈ। ਜਿੱਦਾਂ ਤੁਸੀਂ ਨਾਂ ਲਿਆ ਜੀ, ਜਿਹੜੇ ਦਸਮ ਗ੍ਰੰਥ ਹੋ ਗਏ, ਸਰਬਲੋਹ ਗ੍ਰੰਥ ਹੋ ਗਏ, ਤੇ ਉਹਨਾਂ ਦੀ ਵੀ ਬਾਣੀ ਦਾ ਪੂਰਾ ਸਿਖਲਾਈ ਬੱਚਿਆਂ ਨੂੰ ਵੀ ਦਿੱਤੀ ਜਾਂਦੀ ਹੈ।
ਇੱਥੇ ਸਾਰੀ ਸਿਖਲਾਈ ਦਸਮ ਗ੍ਰੰਥ ਸਾਹਿਬ, ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਰਬਲੋਹ ਗ੍ਰੰਥ ਸਾਹਿਬ, ਪ੍ਰਾਚੀਨ ਪੰਥ ਪ੍ਰਕਾਸ਼, ਨਾਨਕ ਪ੍ਰਕਾਸ਼, ਇੱਦਾਂ ਦੇ ਬੜੇ ਗ੍ਰੰਥ ਨੇ। ਹੋਰ ਵੀ ਜਿਹੜੇ ਖਜ਼ਾਨੇ ਨੇ, ਉਹ ਸਾਰੀਆਂ ਸੰਥਿਆ ਲੜੀਵਾਰ ਦੇ ਵਿੱਚ ਦਿੱਤੀ ਜਾਂਦੀ ਹੈ ਕਿ ਬੱਚਾ ਜਦੋਂ ਪੜ੍ਹ ਕੇ ਜਾਵੇ ਅੱਗੇ ਕੋਈ ਵੀ, ਉਹ ਪੂਰਾ ਨਿਪੁੰਨ ਹੋ ਕੇ ਜਾਵੇ, ਅੱਗੇ ਤੌਰ ਤਰੀਕੇ ਨਾਲ ਗੁਰਸਿੱਖੀ ਬਾਣੀ ਬਾਣੇ ਦੇ ਨਾਲ ਰਹੇ।
ਤੇ ਸ਼ਸਤਰ ਵਿੱਦਿਆ ਵੀ ਦਿੱਤੀ
ਸ਼ਸਤਰ ਵਿੱਦਿਆ ਤੇ ਬਸ ਮਹਾਰਾਜ ਕਿਰਪਾ ਹੀ ਹੈ, ਸਮਝ ਲਓ ਇੱਥੇ ਇੱਕ ਵਰਦਾਨ ਹੀ ਹੈ। ਜਦੋਂ ਬੱਚਾ, ਛੋਟਾ ਜਿਹਾ ਬੱਚਾ ਬੜਾ ਹੋ ਜਾਂਦਾ, ਕਿਸੇ ਨੂੰ ਮਾਸਟਰ ਲੱਗਦਾ ਸਿੱਖਣ ਵਾਸਤੇ, ਲੇਕਿਨ ਇੱਥੇ ਬੱਚਾ ਵੇਖ ਵੇਖ ਕੇ, ਵੇਖ ਵੇਖ ਕੇ ਆਪਣੇ ਆਪ ਹੀ ਚੜ੍ਹਦੀ ਕਲਾ ਦੇ ਵਿੱਚ ਆ ਜਾਂਦਾ ਹੈ।
ਮੈਂ ਇੱਕ ਗੱਲ ਜਿਹੜੀ ਵੀਰ ਜੀ ਨੇ ਕੀਤੀ ਨਾ, ਮੈਂ ਇਹ ਨੋਟ ਕੀਤੀ ਹੈ ਆਪ। ਇੱਥੇ ਸਾਡੇ ਨਾਲ, ਅਸੀਂ ਸੰਗਤ ਦੇ ਨਾਲ ਆਏ ਹੋਏ ਹਾਂ, ਮੈਂ ਇੰਡੀਵਿਜੂਅਲ ਨਹੀਂ ਆਇਆ ਅੱਜ। ਸਾਡੇ ਨਾਲ ਕਾਫੀ ਸੰਗਤ ਸੀ, ਜਿਹੜੇ ਕਟਿੰਗ ਸੀਗੇ, ਦਾੜ੍ਹੀ ਕਟਾਉਂਦੇ ਸੀ, ਉਹਨਾਂ ਦੇ ਵਿੱਚੋਂ ਕਈ ਲੋਕੀ, ਕਈ ਨੌਜਵਾਨ ਕਹਿਣ ਲੱਗੇ ਕਿ ਹੁਣ ਅਸੀਂ ਦਾੜ੍ਹੀ ਰੱਖਾਂਗੇ, ਕਿਉਂਕਿ ਅਸਲ ਦੇ ਵਿੱਚ ਹੈ ਕਿ ਤੁਸੀਂ ਜੇ ਬਾਜ਼ਾਰ ਦੇ ਵਿੱਚ ਵੀ ਜਾਓਗੇ, ਗਲੀਆਂ ਦੇ ਵਿੱਚ ਜਾਓਗੇ ਨਾ, ਕਿਤੇ ਵੀ ਤੁਹਾਨੂੰ ਕੋਈ ਪਤਿਤ ਸਿੱਖ ਨਜ਼ਰ ਨਹੀਂ ਆਊਗਾ। ਸਾਰੇ ਜਿੰਨੇ ਵੀ ਇੱਥੇ ਦੇ ਹਜ਼ੂਰੀ ਸਿੱਖ ਨੇ, ਯਾਨੀ ਕਿ ਜਿਹੜੇ Nanded ਸਾਹਿਬ ਸਿੱਖ ਰਹਿੰਦੇ ਨੇ, ਉਹ ਸਾਰੇ ਕੇਸਾਧਾਰੀ ਨੇ, ਦਾੜ੍ਹੇ ਪ੍ਰਕਾਸ਼ ਕੀਤੇ ਹੋਏ, ਦਮਾਲੇ ਸਜਾਏ ਹੋਏ। ਤਾਂ ਆਟੋਮੈਟਿਕਲੀ ਬੰਦੇ ਨੂੰ ਦੇਖ ਕੇ ਨਾ ਆਪਣੇ ਆਪ ਨੂੰ ਇੱਕ ਜਿਹੜਾ ਕਟਿੰਗ ਹੁੰਦਾ ਬੰਦਾ, ਉਹਨੂੰ ਆਪਣੇ ਆਪ ਨੂੰ ਇੱਕ ਹੀਨ ਭਾਵਨਾ ਜਿਹੀ ਆਉਣ ਲੱਗ ਜਾਂਦੀ ਹੈ ਕਿ ਦੂਜੇ ਸ਼ੇਰਾਂ ਵਰਗੇ ਲੱਗਦੇ ਆ ਤੇ ਮੈਂ ਕਿੱਦਾਂ ਦਾ ਲੱਗ ਰਿਹਾ। ਇਹ ਮਾਹੌਲ ਦਾ ਬੜਾ ਫਰਕ ਪੈਂਦਾ।
ਹਾਂਜੀ, ਇੱਥੇ ਤਾਂ ਪਤਾ ਕੀ ਹੈ, ਇੱਥੇ ਦੇ ਕੇਸ ਬੰਦਾ ਚਾਹ ਕਰ ਵੀ ਕਤਲ ਨਹੀਂ ਕਰ ਸਕਦਾ। ਜਿਹੜਾ ਕੋਈ ਕਤਲ ਵੀ ਕਰਦੇ, ਨਾ ਉਹਦੀ ਕੋਈ ਬੇਟੀ ਲੈਂਦੇ, ਨਾ ਉਹਨੂੰ ਬੇਟੀ ਦਿੰਦੇ, ਨਾ ਕੋਈ ਜਨਮ 'ਚ ਜਾਂਦੇ, ਨਾ ਉਹਦੇ ਮਰਨ 'ਚ ਜਾਂਦੇ, ਨਾ ਉਹਦਾ ਪਾਣੀ ਪੀਂਦੇ, ਨਾ ਪਿਆਉਂਦੇ ਆ। ਪਹਿਲਾਂ ਉਹਨੂੰ ਸਤਿਕਾਰ ਨਾਲ ਸਮਝਾਇਆ ਜਾਂਦਾ ਬਈ ਆਪਾਂ ਹਜ਼ੂਰੀ ਸਿੰਘ ਹੈ। ਇਹ ਹਜ਼ੂਰੀ ਸਿੰਘ, ਇੱਥੇ ਇੱਕ ਖਾਸੀਅਤ ਇਹ ਹੈ, ਬੱਚਾ ਬਚਪਨ ਤੋਂ ਹੀ ਸਿੱਖੀ ਦੇ ਵਿੱਚ ਆ ਜਾਂਦਾ। ਕੋਈ ਵੀ ਸਿੱਖ ਇੱਥੇ ਦਾ ਤੁਹਾਨੂੰ ਕੇਸਾਂ ਤੋਂ ਬਿਗਰ ਨਹੀਂ ਦਿਖੇਗਾ, ਬਿਲਕੁਲ ਪੂਰੇ ਕੇਸ, ਦਾੜ੍ਹੇ ਪ੍ਰਕਾਸ਼, ਨਾਲੇ ਆਪਣਾ ਕੇਸਾਂ ਦੇ ਵਿੱਚ ਕੋਈ ਵੀ ਤੁਹਾਨੂੰ ਰੋਮ ਦੀ ਬੇਅਦਬੀ ਨਹੀਂ ਦਿਖੇਗੀ ਇੱਥੇ। ਇੱਥੇ ਅੰਮ੍ਰਿਤਧਾਰੀ ਦਿਖੇਗਾ, ਨਿਤਨੇਮੀ ਦਿਖੇਗਾ, ਦਮਾਲੇ ਵਾਲਾ ਬੰਦਾ ਦਿਖੇਗਾ। ਸਾਡੇ ਇੱਥੇ ਹਜੂਰ ਸਾਹਿਬ ਦੇ ਵਿੱਚ ਕੋਈ ਵੀ ਬੱਚਾ ਇਹੋ ਜਿਹਾ ਨਹੀਂ ਜਿਹੜਾ ਕੇਸ ਕਤਲ ਕਰਕੇ, ਦਾੜ੍ਹੀ ਕਤਲ ਕਰਕੇ ਪੱਗ ਸਜਾਵੇ, ਬਿਲਕੁਲ ਨਹੀਂ। ਉਹਨੂੰ ਚੁਣੌਤੀ ਹੈ ਸਿੱਧੀ, ਜੇ ਉਹ ਨਾ ਮੰਨਿਆ, ਉਹਦੇ ਮਾਂ-ਬਾਪ ਨੂੰ ਦੋ ਵਾਰ ਸਮਝਾਇਆ ਜਾਂਦਾ, ਫਿਰ ਤੀਜੀ ਵਾਰ ਉਹਦਾ ਸੌਦਾ ਲਾ ਕੇ ਉਹਨੂੰ ਸਿੱਧੇ ਰਸਤੇ ਤੇ ਫਿਰ ਲਾਇਆ ਜਾਂਦਾ।
ਇਹ ਇੱਥੇ ਦੀ ਮਰਿਆਦਾ। ਪਹਿਲਾਂ ਦੋ ਤਿੰਨ ਵਾਰ ਬੱਚੇ ਨੂੰ ਸਮਝਾਇਆ ਜਾਂਦਾ, ਮਾਂ ਪਿਓ ਨੂੰ ਸਮਝਾਇਆ ਜਾਂਦਾ। ਜੇ ਮਾਂ ਪਿਓ ਨਾ ਸਮਝਣ, ਫਿਰ ਹਜ਼ੂਰੀ ਸਿੰਘ ਉਹਨੂੰ ਫਿਰ ਆਪਣੇ ਤੌਰ ਤਰੀਕੇ ਨਾਲ ਸਮਝਾਉਂਦੇ ਆ, ਫਿਰ ਉਹਨੂੰ ਸਿੱਧੇ ਰਸਤੇ ਲਾਉਂਦੇ ਆ। ਪਰ ਮਹਾਰਾਜ ਦੀ ਕਿਰਪਾ ਇਹੋ ਜਿਹੀ, ਅੱਜ ਤੱਕ ਇਹੋ ਜਿਹਾ ਕੋਈ ਕੇਸ ਹੋਇਆ ਹੀ ਨਹੀਂ ਕਿ ਇਹਨੂੰ ਕੁੱਟਿਆ, ਮਾਰੀਏ, ਕਰੀਏ। ਫਸਟ ਚੜ੍ਹਦੀ ਕਲਾ ਵਿੱਚ ਆਪਣੇ ਆਪ ਹੀ ਬੱਚੇ ਇੱਕ ਦੂਜੇ ਨੂੰ ਵੇਖ ਵੇਖ ਕੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਸਿੱਖੀ ਸਰੂਪ 'ਚ ਰਹਿੰਦੇ ਆ। ਅਜੇ ਤੱਕ ਇਹੋ ਜਿਹਾ ਕੋਈ ਕੇਸ ਨਹੀਂ ਆਇਆ ਸਾਡੇ ਇੱਥੇ।
ਜੀ, ਕਿਉਂਕਿ ਅਸਲ ਦੇ ਵਿੱਚ ਹੁੰਦਾ ਕੀ ਹੈ, ਸੋਹਣੇ ਵੀ ਲੱਗਦੇ ਆ ਜੀ। ਬੰਦਾ ਤਾਂ ਇਹ ਤਾਂ ਕਰੇ ਨਾ ਜੇ ਬੰਦੇ ਨੂੰ ਆਪਣਾ ਆਪ ਸੋਹਣਾ ਨਾ ਲੱਗਦਾ ਹੋਏ। ਇੰਨੇ ਪਿਆਰੇ ਲੱਗਦੇ ਆ, ਦਮਾਲੇ ਸਜਾਏ ਹੁੰਦੇ ਆ। ਮੈਂ ਇੱਥੇ ਦੇਖਿਆ, ਇਹ ਸਾਡੀਆਂ ਵਾਲੀਆਂ ਜਿਹੜੀ ਅਸੀਂ ਸਟਾਈਲ ਦੀਆਂ ਪੱਗਾਂ ਬੰਨ੍ਹਦੇ ਆ, ਇਹ ਪੱਗਾਂ ਬੜੀ ਘੱਟ ਬੰਨ੍ਹਦੇ ਆ, ਇੱਥੇ ਦਮਾਲੇ ਸਜਾਉਂਦੇ ਆ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਬਾਣਾ ਹੈ ਨਾ, ਉਹ ਇਦਾਂ ਲੱਗਦਾ ਜਿੱਦਾਂ ਕੋਈ ਰਾਜਾ ਹੋਵੇ। ਚੋਲਾ ਪਾਇਆ ਹੁੰਦਾ ਹੈ ਤੇ ਉੱਤੇ ਦਮਾਲਾ ਸਜਿਆ ਹੁੰਦਾ, ਇਦਾਂ ਲੱਗਦਾ ਕੋਈ ਰਾਜੇ ਮਹਾਰਾਜੇ ਨੇ। ਇਸੇ ਗੱਲ ਨੂੰ ਲੈ ਕੇ ਜਿਹੜੇ ਪਹਾੜੀ ਰਾਜੇ ਸੀ, ਉਹ ਚਿੜਿਆ ਵੀ ਕਰਦੇ ਸੀ ਕਿ ਇਹਨਾਂ ਨੇ ਤਾਂ, ਮਹਾਰਾਜ ਨੇ ਤਾਂ ਜਿਹੜੇ ਜਿਨ੍ਹਾਂ ਨੂੰ ਅਸੀਂ ਨੀਚ ਜਾਤ ਕਹਿੰਦੇ ਆ, ਇਹਨਾਂ ਨੂੰ ਸਾਡੇ ਬਰਾਬਰ ਕਰਤਾ, ਬਲਕਿ ਇਹ ਤਾਂ ਸਾਡੇ ਤੋਂ ਵੀ ਸੋਹਣੇ ਲੱਗਦੇ ਨੇ। ਉਹਨਾਂ ਦੇ ਤਾਂ ਟੋਪੀਆਂ ਹੁੰਦੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਮਾਲੇ ਬਖਸ਼ਤੇ। ਤੇ ਸਿੰਘ ਸਾਹਿਬ, ਜਿੱਦਾਂ ਨਾ ਮੈਨੂੰ ਚੇਤਾ ਆ ਰਿਹਾ ਸੀ, ਜਿੱਦਾਂ ਤੁਸੀਂ ਸ਼ਸਤਰਾਂ ਦਾ ਨਾਂ ਲਿਆ, ਮੈਨੂੰ ਚੇਤਾ ਆ ਰਿਹਾ ਸੀ ਕਿ ਸਿਕਲੀਗਰ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਛੂਟ ਵੀ ਦਿੱਤੀ ਸੀ ਜਦੋਂ ਸ਼ਸਤਰਾਂ ਦੀ ਸਫਾਈ ਕਰਦੇ ਆ। ਵੈਸੇ ਸਾਰੇ ਸ਼ਸਤਰਾਂ ਨੂੰ ਅਸੀਂ ਮੱਥਾ ਲਾਉਂਦੇ ਆ, ਬੜਾ ਸਤਿਕਾਰ ਕਰਦੇ ਆ, ਤੇ ਮੈਂ ਉਹ ਚਾਹੁੰਦਾ ਵੀ ਉਹ ਤੁਸੀਂ ਜ਼ਰੂਰ ਦੱਸੋ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਛੂਟ ਦਿੱਤੀ ਹੋਈ ਸਿਕਲੀਗਰ ਸਿੱਖਾਂ ਨੂੰ।
ਇਹ ਜਿਹੜੇ ਸਿਕਲੀਗਰ ਸਿੰਘ ਨੇ ਨਾ, ਇਹਨਾਂ ਦਾ ਨਾਮ ਪਹਿਲਾਂ ਗ੍ਰੰਥਾਂ ਦੇ ਤੁਸੀਂ ਪੜ੍ਹੋਗੇ ਨਾ, ਜਿਵੇਂ ਪ੍ਰਾਚੀਨ ਪੰਥ ਪ੍ਰਕਾਸ਼ ਹੈ, ਨਾਨਕ ਪ੍ਰਕਾਸ਼ ਹੈ, ਸੂਰਜ ਪ੍ਰਕਾਸ਼ ਨੇ, ਹੋਰ ਵੀ ਬੜੇ ਗ੍ਰੰਥ ਨੇ, ਜਿਵੇਂ ਪੰਡਤ ਗੁਲਾਬ ਸਿੰਘ ਜੀ ਦਾ ਗ੍ਰੰਥ ਆਉਂਦਾ ਵਾ, ਜਿਵੇਂ ਪ੍ਰਬੋਧ ਚੰਦਰ ਨਾਟਕ ਗ੍ਰੰਥ ਆਉਂਦਾ, ਇੱਕ ਸਾਰੂਕਤਾਵਲੀ ਗ੍ਰੰਥ ਆਉਂਦਾ। ਇਹਨਾਂ ਦੇ ਵਿੱਚ ਜਦੋਂ ਤੁਸੀਂ ਜ਼ਿਕਰ ਪੜ੍ਹੋਗੇ ਨਾ, ਸਿਕਲੀਗਰ ਸਿੰਘਾਂ ਦਾ ਨਾਮ ਪਹਿਲਾਂ ਆਇਆ ਸੀ ਮਾਰਵਾੜ ਕਰਕੇ। ਇਹ ਰਾਜਸਥਾਨ ਤੋਂ ਬਿਲੋਂਗ ਕਰਦੇ ਆ। ਜਦੋਂ ਪਤਾ ਲੱਗਿਆ ਵੀ ਹਰਗੋਬਿੰਦ ਪਾਤਸ਼ਾਹ ਜੀ ਨੇ ਫੌਜ ਬਣਾਈ ਹੈ ਤੇ ਗੁਰੂ ਸਾਹਿਬ ਜੀ ਦੀ ਫੌਜ ਦੇ ਵਿੱਚ ਸ਼ਾਮਲ ਹੋਣ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਆਪਣਾ ਰਾਜਸਥਾਨ ਹੈ, ਉੱਥੋਂ ਜੈਪੁਰ ਤੋਂ ਜਿਹੜੇ ਸਿੰਘ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਉਹਨਾਂ ਨੇ ਸਿੱਖੀ ਸਰੂਪ ਦੇ ਵਿੱਚ ਆਏ ਸੀ। ਫਿਰ ਉੱਥੋਂ ਉਹਨਾਂ ਨੇ ਸ਼ਸਤਰ ਵਗੈਰਾ ਬਣਾ ਕੇ ਦਿੱਤੇ ਕੀਤੇ, ਫਿਰ ਕੱਚੇ ਪੱਕੇ ਸ਼ਸਤਰ ਬਣਦੇ ਰਹਿੰਦੇ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਮਾਂ ਆਇਆ, ਜੰਗਾਂ ਯੁੱਧਾਂ ਦਾ ਸਮਾਂ ਕਾਫੀ ਵੱਧਦਿਆ ਸੀ, ਫਿਰ ਮਹਾਰਾਜ ਨੇ ਉਹਨਾਂ ਤੋਪ ਬਣਾ ਕੇ ਦਿੱਤੀ ਸੀ ਭਾਈ ਰਾਮ ਸਿੰਘ ਜੀ ਨੇ। ਜਦੋਂ ਰਾਮ ਸਿੰਘ ਜੀ ਨੇ ਤੋਪ ਬਣਾ ਕੇ ਦਿੱਤੀ, ਜਿਵੇਂ ਪਹਿਲਾਂ ਭੰਗਾਣੀ ਦਾ ਯੁੱਧ ਹੋਇਆ, ਉਹ ਤੋਪ ਕੀ ਸੀ? ਲੱਕੜ ਦੀ ਸੀ। ਜਦੋਂ ਇੱਕ ਵਾਰ ਚੱਲਦੀ ਸੀ ਨਾ, ਉਹ ਫਟ ਜਾਂਦੀ ਸੀ। ਫਿਰ ਮਹਾਰਾਜ ਨੇ ਕਿਹਾ ਵੀ ਕੋਈ ਪੱਕੇ ਸ਼ਸਤਰ ਇਹੋ ਜਿਹੇ ਬਣਾ ਕੇ ਦਿੱਤੇ ਜਾਣ ਜਿਹੜੇ ਕਾਇਮ ਤੱਕ ਰਵੇ। ਫਿਰ ਉਸ ਵੇਲੇ ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਲੋਹਗੜ੍ਹ ਕਿਲ੍ਹਾ ਬਣਾਇਆ ਗਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਜਿਹਦੇ ਵਿੱਚ ਭਾਈ ਰਾਮ ਸਿੰਘ ਜੀ ਨੇ ਵੱਡੇ ਤੋਂ ਵੱਡੇ ਜਿਹੜੇ ਕਾਰਾਗੀਰ ਸੇ, ਵਧੀਆ ਤੋਂ ਵਧੀਆ ਜਿਹੜੇ ਸਿਕਲੀਗਰ ਸਿੰਘਾਂ ਦੇ, ਉਹਨਾਂ ਨੂੰ ਉੱਥੇ ਜਿਹੜੇ ਸ਼ਸਤਰ ਲਿਆ ਕਰਕੇ, ਜਿਹੜੇ ਲੋਹਾ ਲਾ ਕਰਕੇ ਪੱਕਾ ਦਿੱਤਾ ਤੇ ਉਹਨਾਂ ਨੇ ਖੰਡਾ, ਕਿਰਪਾਨ, ਸੈਫ, ਸਰੋਈ, ਭਾਲਾ, ਬਰਛਾ, ਇਸ ਤਰ੍ਹਾਂ ਤੁਫੰਗ, ਇਸ ਤਰ੍ਹਾਂ ਦੇ ਬੜੇ ਸ਼ਸਤਰ ਬਣਾਏ। ਬਣਾ ਕਰਕੇ ਫਿਰ ਜਦੋਂ ਮਹਾਰਾਜ ਨੇ ਵੇਖਿਆ ਕਿ ਬਈ ਇਹ ਜਿਹੜਾ ਜੰਗ ਤੋਂ ਵੀ ਜੰਗ ਜਿਹੜਾ ਉਹਨੂੰ ਨਿਕਲ ਕਰ ਦੇਵੇ, ਉਹਨੂੰ ਓਰੀਜਨਲ ਬਣਾ ਦੇ, ਉਹਦੇ ਵਿੱਚ ਚਮਕ ਲਿਆ ਦੇਵੇ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਮਾਰਵਾੜ ਤੋਂ ਨਾਮ ਸਿੱਕਲ ਤੋਂ ਉਹਨੂੰ ਨਿਕਲ ਕਰਦੇ, ਉਹਨੂੰ ਫਿਰ ਸਿਕਲੀਗਰ ਨਾਮ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਦਿੱਤਾ। ਇਹ ਜਦੋਂ ਗ੍ਰੰਥ ਪੜ੍ਹਾਂਗੇ ਨਾ ਆਪਾਂ, ਉਹਦੇ ਵਿੱਚ ਤੁਹਾਨੂੰ ਕਥਾਵਾਂ ਮਿਲਣਗੀਆਂ। ਫਿਰ ਉਹ ਤੋਂ ਬਾਅਦ ਜਿਹੜਾ ਕੋਈ ਮਹਾਰਾਜ ਦਾ ਸ਼ਸਤਰ ਸੀ, ਇੱਕ ਦਿਨ ਦੀ ਗੱਲ ਹੈ, ਕੋਈ ਸਿੰਘ ਜਿਹੜਾ ਪੈਰਾਂ 'ਚ ਲੈ ਕੇ ਸ਼ਸਤਰ ਸਫਾਈ ਕਰ ਰਿਹਾ ਸੀ, ਕਿਸੇ ਸਿੰਘ ਨੇ ਪਿੱਛੇ ਤੋਂ ਆ ਕੇ ਮਾਰਿਆ, ਕਹਿਣ ਲੱਗਿਆ, ਤੈਨੂੰ ਅਕਲ ਨਹੀਂ ਕਿ ਭਾਈ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ਸਤਰ ਤੂੰ ਪੈਰਾਂ 'ਚ ਲੈਂਦਾ ਵਾ, ਇਹਨੂੰ ਮਹਾਰਾਜ ਨੇ ਵਰਦਾਨ ਦਿੱਤਾ ਵਾ, ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ ਸਾਹਿਬ ਸਰੋਈ ਸਹਿਤੀ, ਇਹ ਹਮਾਰੇ ਪੀਰ, ਪੀਰਾਂ ਦਾ ਵਰਦਾਨ ਦਿੱਤਾ ਹੋਇਆ, ਤੂੰ ਪੈਰਾਂ 'ਚ ਲੈ ਕੇ ਸ਼ਸਤਰ ਨੂੰ ਸਫਾਈ ਕਰਦਾ, ਤੈਨੂੰ ਸ਼ੋਭਾ ਨਹੀਂ ਦਿੰਦਾ। ਕਹਿੰਦੇ, ਠੀਕ ਹੈ ਮਹਾਰਾਜ, ਮਾਫੀ ਬਖਸ਼ੋ, ਸਾਡੇ ਤੋਂ ਗਲਤੀ ਹੋ ਗਈ। ਫਿਰ ਉਹ ਸਿਕਲੀਗਰ ਸਿੰਘ ਨੇ ਇੱਕ ਸਿੰਘ ਨੂੰ ਬਿਠਾਇਆ, ਉਹਦੇ ਸਿਰ ਤੇ ਸ਼ਸਤਰ ਰੱਖ ਕੇ ਸਫਾਈ ਕਰ ਰਹੇ ਸੀ। ਫਿਰ ਉੱਤੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਪਹੁੰਚੇ, ਵੇਖਣ ਲੱਗੇ, ਮਹਾਰਾਜ ਨੇ ਹਾਸਾ ਪਾਇਆ, ਆਹ ਕੀ ਕਰ ਰਹੇ ਸੀ ਸਿੰਘਾ? ਕਹਿਣ ਲੱਗੇ, ਮਹਾਰਾਜ, ਤੁਹਾਡਾ ਸ਼ਸਤਰ ਪੈਰਾਂ 'ਚ ਲੈ ਕੇ ਕਰ ਰਹੇ ਨੇ ਤੇ ਸਿੰਘਾਂ ਨੇ ਚਪੇੜ ਮਾਰੀ, ਇਸ ਕਰਕੇ ਅਸੀਂ ਸੋਚ ਰਹੇ ਸਤਿਕਾਰ ਨਾਲ ਕਰੀਏ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਉੱਥੇ ਵਰਦਾਨ ਦਿੱਤਾ ਸੀ ਬਈ ਭਾਵੇਂ ਕੋਈ ਵੀ ਹੋਵੇ, ਪਰ ਜਿਹੜੇ ਸਿਕਲੀਗਰ ਸਿੰਘ ਨੇ, ਇਹਨਾਂ ਨੂੰ ਇੱਥੋਂ ਵਰਦਾਨ ਹੈ, ਸ਼ਸਤਰ ਕਿਹੜਾ ਵੀ ਹੋਵੇ, ਜਿੱਦਾਂ ਉਹਨਾਂ ਨੂੰ ਚੰਗਾ ਲੱਗੂਗਾ, ਸਾਫ਼ ਸਫਾਈ ਉਹਨਾਂ ਦੀ ਕਰਨ ਦੀ ਉਹਨਾਂ ਨੂੰ ਛੂਟ ਆਗਿਆ ਵਾ। ਇਸ ਕਰਕੇ ਸਿਕਲੀਗਰ ਸਿੰਘ ਜਿਹੜੇ ਨੇ, ਭਾਵੇਂ ਮਹਾਰਾਜ ਦਾ ਹੋ ਸਕੇ ਉਨਾ ਪੂਰਾ ਅਦਬ ਕਰਦੇ ਆ। ਜਦੋਂ ਜੰਗਾਲ ਨੂੰ ਕੱਢਣਾ ਹੋਵੇ, ਫਿਰ ਕੋਈ ਕੋਈ ਸ਼ਸਤਰ ਪੈਰਾਂ ਤੇ ਉਹਨੂੰ ਕੱਪੜੇ ਦੇ ਨਾਲ ਢੱਕ ਕੇ ਵਧੀਆ ਸਤਿਕਾਰ ਨਾਲ ਲੈ ਕਰਕੇ ਫਿਰ ਸਫਾਈ ਕਰਦੇ ਆ ਇਹ, ਕਿਉਂਕਿ ਇਹ ਉੱਥੋਂ ਹੀ ਅਨੰਦਪੁਰ ਸਾਹਿਬ ਤੋਂ ਹੀ ਵਰਦਾਨ ਮਿਲਿਆ ਹੋਇਆ ਸੀ। ਇਸ ਕਰਕੇ ਉਹਨਾਂ ਨੂੰ, ਸਿਕਲੀਗਰ ਸਿੰਘਾਂ ਨੂੰ ਇਹ ਵਰਦਾਨ ਦਿੱਤਾ ਹੋਇਆ ਜੀ।
ਜੀ, ਕਹਿੰਦੇ ਕਿ ਉਹ ਜਦੋਂ ਸ਼ਸਤਰ ਸਫਾਈ ਕਰਨੀ ਹੋਏ ਤਾਂ ਸ਼ਸਤਰ ਨੂੰ ਪੂਰਾ ਫੜਨਾ ਪੈਂਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਜਦੋਂ ਪੂਰੇ ਘਸਾਣਾ ਹੈ ਤੇ ਉਹਦਾ ਜ਼ੋਰ ਲੱਗਦਾ ਹੈ। ਹਾਂਜੀ, ਤੇ ਜਦੋਂ ਅਸੀਂ ਬਿਨਾਂ ਨੀਚੇ ਕੋਈ ਪਕੜ ਨਹੀਂ ਹੋਏਗੀ, ਇੱਦਾਂ ਕਰਾਂਗੇ ਤਾਂ ਫਿਸਲ ਜਾਂਦਾ ਹੈ।
ਫਿਸਲ ਜਾਂਦਾ।
ਤੇ ਪੂਰੀ ਪਕੜ ਬਣਾਉਣ ਦੇ ਲਈ ਉਹ ਸਿਕਲੀਗਰ ਸਿੱਖ ਨੇ
ਹਾਂ, ਉਹਨਾਂ ਨੂੰ ਥੋੜ੍ਹਾ ਜਿਹਾ ਪਕੜ ਰਹਿੰਦੀ ਹੈ, ਉਹ ਵੀ ਘੁਟਨੇ ਦੇ ਵਿੱਚ, ਪੱਟ ਦੇ ਵਿੱਚ, ਇਹਦੇ ਟੰਗੜਿਆਂ ਦੇ ਵਿੱਚ ਉਹਨੂੰ ਵਧੀਆ ਤਰੀਕੇ ਨਾਲ ਲੈਣਾ ਪੈਂਦਾ ਉਹ, ਤਾਂ ਹੀ ਜਾ ਕੇ ਉਹ ਜਿਹੜੇ ਸਫਾਈ ਵਾਲੇ ਉਹ ਔਜ਼ਾਰ ਨੇ, ਉਹ ਕੰਮ ਆਉਂਦੇ, ਜਿਹਦੇ ਵਿੱਚ ਗੁਲੀ ਵੱਟਾ ਇੱਕ ਨਾਂ ਹੈ ਉਹਦੇ, ਗੁਲੀ ਵੱਟਾ ਇੱਕ ਉਹ ਸ਼ਸਤਰ ਸਫਾਈ ਹੁੰਦਾ। ਇੱਕ ਖਾਰਾ ਪੱਥਰ ਆਉਂਦਾ, ਇੱਕ ਮਿੱਠਾ ਪੱਥਰ ਆਉਂਦਾ, ਇੱਕ ਆਉਂਦਾ ਰੇਗਮਾਲ ਪੱਥਰ, ਇੱਕ ਇੱਟ ਦਾ ਚੂਰਾ ਆਉਂਦਾ, ਇੱਕ ਆਪਣਾ ਆਉਂਦਾ ਵਾ ਇਹ ਲੱਕੜ ਦਾ ਜਿਹੜੀ ਉਹ ਆਉਂਦੀ ਨਾ ਰਾਖ, ਉਹਦਾ ਚੂਰਾ ਆਉਂਦਾ ਵਾ। ਇਸ ਤਰ੍ਹਾਂ ਦੇ ਅਨੇਕ ਔਜ਼ਾਰ ਸ਼ਸਤਰ ਦੇ ਵਿੱਚ ਲੈ ਕੇ ਖੋਪਰੇ ਦੇ ਤੇਲ ਨਾਲ ਉਹਨਾਂ ਦੀ ਸਫਾਈ ਕਰਨੀ ਪੈਂਦੀ ਹੈ, ਤਬ ਜਾ ਕੇ ਉਹ ਸ਼ਸਤਰ ਵਧੀਆ ਤਰੀਕੇ ਨਾਲ ਨਿਕਲਦਾ। ਲੇਕਿਨ ਅੱਜ ਦਾ ਜਿਹੜਾ ਸਮਾਂ ਮਸ਼ੀਨ ਦਾ ਆ ਗਿਆ, ਪਰ ਮਸ਼ੀਨ ਜਿਹੜੀ ਹੈ ਨਾ, ਉਹ ਸ਼ਸਤਰ ਦੀ ਜਿਹੜੀ ਜਾਨ ਹੈ ਓਰੀਜਨਲ, ਉਹ ਮਾਰ ਦਿੰਦੀ ਹੈ। ਇਸ ਕਰਕੇ ਜਿਹੜੇ ਇੱਥੇ ਹਜ਼ੂਰੀ ਸਿੰਘ ਨੇ, ਉਹ ਮਸ਼ੀਨ ਦੇ ਵਿੱਚ ਨਹੀਂ ਸਫਾਈ ਕਰਾਉਂਦੇ, ਉਹ ਸਿਕਲੀਗਰ ਸਿੰਘਾਂ ਤੋਂ ਹੀ ਸਫਾਈ ਕਰਾਉਂਦੇ ਆ, ਜਿਹਨੂੰ ਗੱਦੀ ਕਹਿੰਦੇ ਆ, ਗੱਦੀ ਓਰੀਜਨਲ ਉਹਦਾ ਨਾਮ ਹੈ, ਸਫਾਈ ਦਾ ਨਾਮ ਗੱਦੀ, ਜਿਹੜਾ ਗੁਲੀ ਵੱਟੇ ਦੇ ਨਾਲ ਉਹਦੀ ਸਫਾਈ ਹੁੰਦੀ ਹੈ।
ਜੀ, ਸਿਕਲੀਗਰ ਸਿੱਖਾਂ ਦਾ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਮੈਂ ਇੱਕ ਵਾਰੀ ਪੜ੍ਹ ਰਿਹਾ ਸੀ ਸਾਇੰਟੀਫਿਕਲੀ ਕਿ ਨਿੱਕਲ ਦੀ ਖੋਜ ਕਦੋਂ ਹੋਈ ਹੈ ਤੇ ਕਿ ਸਿਕਲੀਗਰ ਸਿੱਖਾਂ ਨੇ ਜਿਹੜਾ ਇਹਨਾਂ ਨੂੰ ਖਿਤਾਬ ਮਿਲਿਆ ਕਿ ਇਹਨਾਂ ਦੇ ਬਣਾਏ ਹੋਏ ਜਿਹੜੇ ਹਥਿਆਰ ਨੇ, ਸ਼ਸਤਰ ਨੇ, ਉਹਨਾਂ ਨੂੰ ਕਦੇ ਜੰਗ ਨਹੀਂ ਲੱਗਦੀ ਸੀ। ਮੈਂ ਨੋਟ ਕਰ ਰਿਹਾ ਸੀ, ਪੜ੍ਹ ਕੇ ਦੇਖ ਰਿਹਾ ਸੀ ਕਿ ਨਿੱਕਲ ਦਾ ਜਿਹੜਾ ਅਵਿਸ਼ਕਾਰ ਹੈ ਬਹੁਤ ਜ਼ਿਆਦਾ ਲੇਟ ਹੋਇਆ।
ਲੇਕਿਨ ਸਿਕਲੀਗਰ ਸਿੱਖਾਂ ਨੇ ਜਿਹੜੇ ਸ਼ਸਤਰ ਇਸ ਤਰੀਕੇ ਦੇ ਤਿਆਰ ਕਰਨ ਲੱਗ ਗਏ ਸੀ ਕਿ ਉਹਨਾਂ ਨੂੰ ਜੰਗ ਨਹੀਂ ਲੱਗਦੀ ਸੀ, ਜਿਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹਨਾਂ ਨੂੰ ਫਿਰ ਖਿਤਾਬ ਬਖਸ਼ਿਆ। ਇਹ ਤਰਾਸਦੀ ਹੈ ਕਿ ਸਰਕਾਰਾਂ ਨੇ ਇਹਨਾਂ ਨੂੰ ਸਾਂਭਿਆ ਨਹੀਂ। ਜੋ ਇਹਨਾਂ ਕੋਲ ਕਲਾ ਸੀ, ਇਹਨਾਂ ਕੋਲ ਬਹੁਤ ਮਹਾਰਤ ਹਾਸਲ ਸੀ, ਜੋ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਹੈ। ਇਹਨਾਂ ਤੋਂ ਕੰਮ ਲਿਆ ਜਾ ਸਕਦਾ ਸੀ, ਇਹਨਾਂ ਨੂੰ ਕੰਮ ਦਿੱਤਾ ਜਾ ਸਕਦਾ ਸੀ, ਰੋਜ਼ਗਾਰ ਵੀ ਦਿੱਤਾ ਜਾ ਸਕਦਾ ਸੀ। ਹੌਲੀ ਹੌਲੀ ਜਿਹੜੀ ਇਹਨਾਂ ਦੀ ਕਲਾ ਹੈਗੀ ਹੈ, ਉਹ ਖਤਮ ਹੁੰਦੀ ਜਾ ਰਹੀ ਹੈ ਤੇ ਸ਼ਸਤਰਾਂ ਨੂੰ ਛੱਡ ਕੇ, ਕਿਉਂਕਿ ਹੁਣ ਪਾਬੰਦੀਆਂ ਆ ਗਈਆਂ, ਸਰਕਾਰਾਂ ਨੇ ਥੋੜ੍ਹੀ ਪਾਬੰਦੀਆਂ ਲਗਾਤੀਆਂ, ਤਾਂ ਇਹਨਾਂ ਨੇ ਆਪਣਾ ਜਿਹੜਾ ਕਾਰੋਬਾਰ ਹੈ ਉਹ ਵੀ ਥੋੜ੍ਹਾ ਅਲੱਗ-ਅਲੱਗ ਕਰਨਾ ਸਟਾਰਟ ਕਰਤਾ ਜੀ।
ਜਿਵੇਂ ਕੋਈ ਹੁਣ ਸਿਕਲੀਗਰ ਸਿੰਘ ਜਿਹੜੇ ਸ਼ਸਤਰ ਜਦੋਂ ਘੱਟ ਹੀ ਬਣਾ ਰਹੇ ਨੇ, ਕਲਾ ਤੇ ਮਹਾਰਾਜ ਨੇ ਦਿੱਤੀ ਹੋਈ ਹੈ, ਅੱਜ ਵੀ ਸਾਂਭੀ ਹੋਈ ਹੈ। ਲੇਕਿਨ ਜਿਵੇਂ ਆਮ ਤੌਰ ਤੇ ਆਰਮਸ ਐਕਟ ਜਿਹੜੀ ਕਲਮ ਆਈ ਹੈ, ਇਹ ਭਾਰਤ ਵਿੱਚ ਲਾਗੂ ਹੋਈ ਹੈ ਤੇ ਇਹਦੇ ਕਰਕੇ ਜਿਹੜੇ ਪੁਲਿਸ ਵਾਲੇ ਨੇ ਕਾਫੀ ਪਰੇਸ਼ਾਨ ਕਰਦੇ ਨੇ। ਤੇ ਪਹਿਲਾਂ ਤੋਂ ਹੀ ਸਿਕਲੀਗਰ ਸਿੰਘ ਜਿਹੜਾ ਨਾ ਪੜ੍ਹਿਆ ਤੇ ਇਸ ਕਰਕੇ ਥੋੜ੍ਹਾ ਜਿਹਾ ਪਿੱਛੇ ਆ। ਲੇਕਿਨ ਮਹਾਰਾਜ ਦੀ ਕਿਰਪਾ ਇੰਨੀ ਹੋਈ ਹੈ, ਅੱਜ ਚੜ੍ਹਦੀ ਕਲਾ 20 ਸਾਲ ਦੇ ਵਿੱਚ ਸਿਕਲੀਗਰ ਸਿੰਘ ਜਿਹੜੇ ਬੱਚੇ ਨੇ ਆਉਣ ਵਾਲੀ ਪੀੜ੍ਹੀ ਨੂੰ ਪੜ੍ਹਾ ਰਹੇ ਨੇ, ਵਧੀਆ ਤਰੀਕੇ ਨਾਲ ਪੜ੍ਹ ਰਹੇ ਨੇ। ਤੇ ਇਸ ਕਰਕੇ ਕੋਈ ਜੌਬ ਕਰ ਰਿਹਾ, ਕੋਈ ਵਧੀਆ ਤਰੀਕੇ ਨਾਲ, ਕੋਈ ਡਾਕਟਰ ਹੈ, ਕੋਈ ਵਕੀਲ ਹੈ, ਕੋਈ ਜੱਜਸ ਹੈ, ਕੋਈ ਕਲੈਕਟਰ ਹੈ, ਅਜੇ ਵੀ ਮਹਾਰਾਜ ਦੀ ਕਿਰਪਾ ਨਾਲ ਕੋਈ ਗਿਆਨੀ ਹੈ, ਕੋਈ ਧਿਆਨੀ, ਕੋਈ ਰਾਗੀ, ਕੋਈ ਗ੍ਰੰਥੀ, ਇਸ ਤਰ੍ਹਾਂ ਬਣ ਰਹੇ ਨੇ। ਪਰ ਸਿਕਲੀਗਰ ਸਿੱਖਾਂ ਦੀ ਜਿਹੜੀ ਕਲਾ ਹੈ, ਇਹ ਰਹਿੰਦੀ ਗੌਰਮੈਂਟ ਨੇ ਇਹ ਖਤਮ ਕਰਤੀ ਹੈ। ਹੌਲੀ ਹੌਲੀ ਅੱਗੇ ਚੱਲ ਕੇ ਇਹ ਖਤਮ ਹੋਣ ਦਾ ਡਰ ਹੈ। ਪਰ ਮੈਂ ਪੰਥ ਨੂੰ ਬੇਨਤੀ ਕਰਾਂਗਾ, ਜਿਹੜਾ ਸ਼ਸਤਰ ਦਾ ਓਰੀਜਨਲ ਜਿਹੜੀ ਸ਼ਸਤਰ ਹੈ, ਉਹਦੀ ਕਲਾ ਸਿਕਲੀਗਰ ਸਿੰਘਾਂ ਦੇ ਹੱਥੀਂ ਹੈ। ਜਦੋਂ ਉਹ ਸਫਾਈ ਕਰਦੇ ਨਾ, ਉਹ ਸਫਾਈ ਦੇ ਵਿੱਚੋਂ ਪਤਾ ਲੱਗਦਾ ਇਹਦੇ ਵਿੱਚ ਜੌਹਰ ਕਿੰਨਾ ਵਾ, ਇਹ ਕਿਹੜੇ ਸਮੇਂ ਦਾ ਸ਼ਸਤਰ ਹੈ, ਕਿੰਨੇ ਸਾਲ ਪੁਰਾਣਾ ਸ਼ਸਤਰ ਹੈ, ਇਹਦੇ ਵਿੱਚ ਜੌਹਰ ਕਿਹੜਾ ਵਾ, ਨਾਗਿਨ ਦਾ ਵਾ ਜੌਹਰ ਜਾਂ ਫਿਰ ਕਲਾਣੀ ਦਾ ਜੌਹਰ ਹੈ ਜਾਂ ਫਿਰ ਸਕੇਲੇ ਦਾ ਜੌਹਰ ਹੈ। ਇਹ ਜੌਹਰਾਂ ਦਾ ਪਤਾ ਨਾ ਉਦੋਂ ਹੀ ਚੱਲਦਾ ਜਦੋਂ ਹੱਥ ਨਾਲ ਸਫਾਈ ਕਰਦੇ ਆ। ਲੇਕਿਨ ਹੌਲੀ ਹੌਲੀ ਇਹ ਜਿਹੜੀ ਸ਼ਸਤਰਾਂ ਦੀ ਕਲਾ ਹੈ, ਸਿਕਲੀਗਰ ਸਿੰਘਾਂ ਤੋਂ ਖੋਂਹਦੀ ਲੈਂਦੀ ਜਾ ਰਹੀ ਹੈ। ਪਰ ਸਿਕਲੀਗਰ ਸਿੰਘ ਵੀ ਜਿਹੜੇ ਨੇ ਹੌਲੀ ਹੌਲੀ ਸ਼ਸਤਰਾਂ ਨੂੰ ਛੱਡ ਕੇ ਦੂਜੇ ਪਾਸੇ ਲੱਗ ਰਹੇ ਨੇ, ਕਿਉਂਕਿ ਪੰਥ ਵੱਲੋਂ ਕੋਈ ਉਹਨਾਂ ਨੂੰ ਬੈਨੀਫਿਟ ਨਹੀਂ, ਕੋਈ ਉਹਨਾਂ ਨੂੰ ਮਤਲਬ ਸਮਝੋ ਸਪੋਰਟ ਨਹੀਂ। ਇਸ ਕਰਕੇ ਉਹ ਵੀ ਪੁਲਿਸ ਦੇ ਡਰ ਦੇ ਮਾਰੇ ਹੌਲੀ ਹੌਲੀ ਕੋਈ ਦੂਜੇ ਕਾਰੋਬਾਰ ਵਿੱਚ ਲੱਗ ਰਹੇ ਨੇ, ਕੋਈ ਦੁਨਿਆਵੀ ਕਾਰੋਬਾਰ ਲੱਗ ਰਹੇ ਨੇ। ਹੌਲੀ ਹੌਲੀ ਜਿਹੜੇ ਸਿਕਲੀਗਰ ਸਿੰਘ ਵੀ ਸ਼ਸਤਰ ਦੀ ਕਲਾ ਨੂੰ ਖਤਮ ਕਰਦੇ ਜਾ ਰਹੇ ਨੇ।
ਲੇਕਿਨ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ, ਉਹ ਇਹ ਹੈ ਕਿ ਫਿਰ ਵੀ ਇਹਨਾਂ ਦੀ ਜਿਹੜੀ ਸਿੱਖੀ ਹੈ, ਬੇਸ਼ੱਕ ਇਹ ਪੰਜਾਬ ਤੋਂ ਬਹੁਤ ਦੂਰ ਨੇ, ਬੇਸ਼ੱਕ ਇਹਨਾਂ ਨੂੰ ਜੰਗਲਾਂ ਦੇ ਵਿੱਚ ਰਹਿਣਾ ਪਿਆ, ਕਈ ਇੱਦਾਂ ਦੇ ਇਲਾਕੇ ਨੇ ਐਮਪੀ ਦੇ ਵਿੱਚ ਸਿਕਲੀਗਰ ਸਿੱਖ ਨੇ ਜਿਹੜੇ ਉਹ ਜੰਗਲਾਂ ਦੇ ਵਿੱਚ ਵੀ ਰਹਿੰਦੇ ਨੇ, ਲੇਕਿਨ ਫਿਰ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ 84 ਦੇ ਵਿੱਚ ਵੀ ਕਹਿੰਦੇ ਇਹਨਾਂ ਨੇ ਕਾਫੀ ਕੁਝ ਹੰਢਾਇਆ।
ਹਾਂਜੀ, ਹਾਂਜੀ।
ਲੇਕਿਨ ਉਹਦੇ ਬਾਵਜੂਦ ਵੀ ਆਪਣੀ ਸਿੱਖੀ ਦੇ ਵਿੱਚ ਅੱਜ ਵੀ ਪੱਕੇ ਨੇ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ। ਆਪ ਜੀ ਦੇਖੋ, ਪੂਰਾ ਮਹਾਰਾਸ਼ਟਰ ਫਿਰ ਲਓ, ਜਦੋਂ ਮਹਾਰਾਸ਼ਟਰ ਦੇ ਤੁਸੀਂ ਵੇਖੋਗੇ, ਐਮਪੀ ਜਾਓਗੇ, ਗੁਜਰਾਤ, ਤੇਲੰਗਾਨਾ, ਆਂਧਰਾ ਪ੍ਰਦੇਸ਼, ਸਭ ਤੋਂ ਜ਼ਿਆਦਾ ਗੁਜਰਾਤ ਤੇ ਮਹਾਰਾਸ਼ਟਰ ਤੇ ਆਂਧਰਾ ਪ੍ਰਦੇਸ਼ ਦੇ ਵਿੱਚ ਸਿਕਲੀਗਰ ਸਿੰਘਾਂ ਦੀ ਗਿਣਤੀ ਜ਼ਿਆਦਾ ਵਾ। ਹੁਣ ਮਹਾਰਾਸ਼ਟਰ ਦੇ ਵਿੱਚ ਘੱਟੋ ਘੱਟ 7,80,000 ਲੋਕ ਨੇ ਟੋਟਲ ਪੂਰੇ 36 ਜ਼ਿਲ੍ਹੇ ਦੇ ਵਿੱਚ। ਲੇਕਿਨ ਤੁਹਾਨੂੰ ਕਿਤੇ ਵੀ ਕੋਈ ਵੀ ਬੰਦਾ ਰੋਮ ਕੱਟਿਆ ਹੋਇਆ, ਦਾੜ੍ਹੀ ਕੱਟਿਆ ਹੋਇਆ, ਕੋਈ ਜਰਦਾ ਬੀੜੀ ਤੰਬਾਕੂ ਸੇਵਨ ਕਰਦਾ ਹੋਇਆ ਨਹੀਂ ਮਿਲੇਗਾ, ਕਿਉਂਕਿ ਭਾਵੇਂ ਗਰੀਬੀ ਵਿੱਚ ਰਹਿੰਦੇ ਆ, ਫਾਟੇ ਟੁੱਟੇ ਕੱਪੜੇ ਪਾਉਂਦੇ ਆ, ਲੀੜੇ ਪਾਉਂਦੇ ਆ, ਕਛਹਿਰਾ ਮੈਲੀ ਪਾਉਂਦੇ ਆ, ਦਸਤਾਰ ਸੀ ਕਰ ਟਾਂਕੇ ਮਾਰ ਕੇ ਪਾਉਂਦੇ ਆ, ਲੇਕਿਨ ਸਿੱਖੀ ਸਰੂਪ ਦੇ ਵਿੱਚ ਰਹਿੰਦੇ ਆ। ਤੁਹਾਨੂੰ ਕੋਈ ਵੀ ਇਹੋ ਜਿਹਾ ਬੱਜਰ ਕੁਰਹਿਤੀ ਸਿਕਲੀਗਰ ਸਿੰਘ ਨਹੀਂ ਮਿਲੇਗਾ। ਚੜ੍ਹਦੀ ਕਲਾ ਵਿੱਚ ਹੀ ਮਿਲੇਗਾ, ਪਰ ਗਰੀਬੀ ਦੇ ਵਿੱਚ ਮਿਲੇਗਾ।
ਭਾਵੇਂ ਕੋਈ ਪੱਥਰ ਤੋੜਦਾ ਮਿਲੇਗਾ, ਭਾਵੇਂ ਕੋਈ ਹਮਾਲੀ ਕਰਦਾ ਮਿਲੇਗਾ, ਕੋਈ ਕੰਮਕਾਜ ਕਰਦਾ ਮਿਲੇਗਾ, ਲੇਕਿਨ ਤੁਹਾਨੂੰ ਸਿੱਖੀ ਸਰੂਪ ਦੇ ਵਿੱਚ ਹੀ ਮਿਲੇਗਾ।
ਜੀ, ਬਹੁਤ ਖੁਸ਼ੀ ਹੋਈ ਜੀ ਮਿਲ ਕੇ ਸਿੰਘ ਸਾਹਿਬ ਨੂੰ। ਤੇ ਦੇਖੋ, ਨਾਂ ਵੀ ਸਿੰਘਾਂ ਦਾ ਤਾਂ ਨਾਂ ਹੀ ਸੁਣ ਕੇ ਕਹਿੰਦੇ ਜਦੋਂ ਜੰਗ ਹੋਇਆ ਕਰਦੀ ਸੀ ਨਾ, ਕਈ ਜੰਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਦਾਂ ਦੇ ਵੀ ਹੋਏ ਆ ਕਿ ਸਿੰਘਾਂ ਨੇ ਜੈਕਾਰੇ ਹੀ ਛੱਡੇ ਆ ਤੇ ਸਾਹਮਣੇ ਜਿਹੜੀ ਮੁਗਲ ਹਕੂਮਤ ਦੀਆਂ, ਪਹਾੜੀ ਰਾਜਿਆਂ ਦੀਆਂ ਫੌਜਾਂ ਹੁੰਦੀ ਸੀ, ਉਹ ਨਦੀ ਦੇ ਦੂਜੇ ਪਾਰ ਹੁੰਦੀ ਸੀ, ਉਹਨਾਂ ਦੀ ਹਿੰਮਤ ਨਹੀਂ ਪੈਂਦੀ ਸੀ ਕਿ ਸਿੰਘ ਤਾਂ ਐਡੇ ਐਡੇ ਜੈਕਾਰੇ ਛੱਡ ਰਹੇ ਆ, ਜੈਕਾਰਿਆਂ ਦੇ ਨਾਲ ਹੀ ਜੰਗਾਂ ਜਿੱਤੀਆਂ ਗਈਆਂ।
ਜਿੱਤੀਆਂ ਗਈਆਂ, ਬਿਲਕੁਲ ਸਹੀ ਹੈ, ਸਹੀ ਹੈ।
ਤੇ ਮੈਂ ਚਾਹੁੰਦਾ ਜੀ ਹਾਂ, ਮੈਂ ਬੱਚਿਆਂ ਨੂੰ, ਮੈਂ ਇੱਕ ਗੱਲ ਨੋਟ ਕੀਤੀ ਹੈ।
ਪੁੱਛੋ ਹੁਣ ਬੱਚਿਆਂ ਨੂੰ।
ਦੇਖੋ, ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਸਾਡੇ ਆਸ-ਪਾਸ ਲੋਕੀ ਪੰਜਾਬੀ ਬੋਲਦੇ ਆ, ਲੇਕਿਨ ਇਹ ਬੱਚੇ ਗੁਰਬਾਣੀ ਸ਼ੁੱਧ ਪੜ੍ਹਦੇ ਆ, ਲੇਕਿਨ ਬੋਲਚਾਲ ਦੇ ਵਿੱਚ ਉਹ ਹਿੰਦੀ ਬੋਲਦੇ ਆ, ਕਿਉਂਕਿ ਆਸ-ਪਾਸ ਜਿਹੜਾ ਮਾਹੌਲ ਹੈ ਉਹ ਹਿੰਦੀ ਦਾ। ਇਹਦੇ ਵਿੱਚ ਕੋਈ ਬੁਰਾਈ ਵੀ ਨਹੀਂ ਹੈ, ਕਿਉਂਕਿ ਇਹ ਪਾਠ ਤਾਂ ਸ਼ੁੱਧ ਕਰਦੇ ਆ, ਹੈ ਨਾ? सुबह के कितने बजे स्टार्ट होता है, क्लासेस कैसे लगती हैं, बता सकते हो?
सवेरे बताओ, कितने बजे उठते, कितने बजे पढ़ते, क्या?
5 बजे उठते।
हाँ।
5:30 बजे उठते, 6 बजे तक तैयार हो जाते, फिर 7 बजे तक नितनेम करते, नितनेम करते, पंजबाणी, फिर बाद में नाश्ता करते, फिर बाद में संध्या पकाਉਂਦੇ, फिर बाद में संध्या हो गई तो संध्या लेंदे।
अच्छा।
फिर बाद में लंगर छकते दोपहर का।
अच्छा।
ਫਿਰ ਦੁਪਹਿਰੇ ਸਕੂਲ ਜਾਂਦੇ ਫਿਰ ਬਾਅਦ 'ਚ।
ਅੱਛਾ, ਸਕੂਲ ਵੀ ਜਾਂਦੇ?
ਹਾਂ, ਸਵੇਰੇ 5 ਵਜੇ ਉੱਠ ਜਾਂਦੇ, 5:30 ਵਜੇ ਤੱਕ ਇਸ਼ਨਾਨ ਪਾਣੀ ਕਰਕੇ, ਫਿਰ 5:30 ਤੋਂ 6 ਵਜੇ ਤੱਕ ਨਿਤਨੇਮ, 6 ਤੋਂ 7 ਵਜੇ ਤੱਕ ਫਿਰ ਸੰਥਿਆ ਪਕਾਉਂਦੇ, 7 ਤੋਂ 8 ਸੰਥਿਆ ਹੁੰਦੀ ਹੈ ਇਹਨਾਂ ਦੀ, 8 ਤੋਂ 9, 10 ਤੱਕ ਫਿਰ ਸੰਗੀਤ ਦੀ ਕਲਾਸ ਹੁੰਦੀ ਹੈ, ਫਿਰ 9-10 ਤੋਂ ਬਾਅਦ ਨਾਸ਼ਤਾ ਕਰ ਲੈਂਦੇ ਆ, ਫਿਰ ਉਹ ਤੋਂ ਬਾਅਦ ਸੰਥਿਆ ਪਕਾਉਂਦੇ ਆ, ਫਿਰ 11, 11:30 ਵਜੇ ਬੱਸ ਆਉਂਦੀ ਹੈ ਸਕੂਲੇ ਵਾਸਤੇ, ਫਿਰ ਸਕੂਲ ਨੂੰ ਜਾਂਦੇ, ਫਿਰ ਉੱਥੋਂ 3 ਵਜੇ ਆ ਜਾਂਦੇ ਆ। ਕੁਝ ਬੱਚੇ 12 ਵਜੇ ਜਾਂਦੇ, ਉਹ ਸ਼ਾਮ ਨੂੰ 6 ਵਜੇ ਆਉਂਦੇ ਆ। ਫਿਰ ਹੁਣ ਤਿਆਰ ਹੋਣਗੇ 5 ਵਜੇ, 5 ਵਜੇ ਤੋਂ ਲੈ ਕੇ 6 ਵਜੇ ਤੱਕ ਤਿਆਰ ਹੋ ਕੇ ਫਿਰ ਆਪਣਾ ਆਪਣਾ ਜਿਹੜੀ ਸੰਥਿਆ ਦਿੱਤੀ ਹੋਈ ਹੈ ਉਹ ਪੜ੍ਹਦੇ। ਫਿਰ ਸ਼ਾਮ ਦੇ ਵੇਲੇ ਰਹਿਰਾਸ, ਰਹਿਰਾਸ ਤੋਂ ਬਾਅਦ ਆਰਤੀ, ਆਰਤੀ ਬਾਅਦ ਕੀਰਤਨ, ਸੋਹਿਲੇ ਪਾਠ ਕਰਕੇ ਰਾਤ ਨੂੰ 8:30, 9 ਵਜੇ ਲੰਗਰ ਪਾਣੀ ਛਕ ਕੇ ਫਿਰ ਆਰਾਮ ਕਰਦੇ ਆ।
ਜੀ, ਫਿਰ ਜਿਹੜਾ ਜਿੱਦਾਂ ਹੁਣ ਇਹ ਸਾਰਾ ਵਿਦਿਆਲਾ ਚੱਲ ਰਿਹਾ ਹੈ, ਫਿਰ ਇਹਦਾ ਜਿਹੜਾ ਸਾਰਾ ਕੁਝ ਇਹ ਚੱਲਦਾ ਕਿੱਦਾਂ ਜੀ ਇਹ?
ਇਹ ਸਾਰਾ ਸੱਚਖੰਡ ਤਖਤ ਸਾਹਿਬ ਵੱਲੋਂ ਚੱਲਦਾ, ਪ੍ਰਬੰਧਕ ਕਮੇਟੀ ਵੱਲੋਂ। ਬੱਚਿਆਂ ਨੂੰ ਰਹਿਣ ਦਾ, ਖਾਣ ਦਾ, ਰਹਿਣ ਦਾ, ਫਿਰ ਸਕੂਲਾਂ ਦੇ ਆਉਣ ਜਾਣ ਦਾ, ਸਾਰਾ ਲੰਗਰ ਪਾਣੀ, ਤੇਲ, ਸੌੜਾ, ਸਾਬਣ, ਜੋ ਕੁਝ ਵੀ ਹੈ, ਇਹ ਸਾਰਾ ਫ੍ਰੀ, ਫ੍ਰੀ ਐਜੂਕੇਸ਼ਨ, ਫ੍ਰੀ ਵਿਦਿਆਲੇ, ਫ੍ਰੀ ਸੰਗੀਤ, ਹਰ ਚੀਜ਼, ਵਿੱਦਿਆ ਸਾਰੀ ਸੱਚਖੰਡ ਸਾਹਿਬ ਵੱਲੋਂ ਫ੍ਰੀ ਹੁੰਦੀ ਹੈ।
ਤੇ ਬੱਚੇ ਇੱਥੇ ਰਹਿੰਦੇ ਨੇ ਇਹ?
ਹਾਂ, ਬੱਚੇ ਇੱਥੇ ਹੀ ਰਹਿੰਦੇ ਆ। 3 ਸਾਲ, 4 ਸਾਲ ਦਾ ਕੋਰਸ ਰਹਿੰਦਾ, ਫਿਰ ਉਹ ਤੋਂ ਬਾਅਦ ਬੱਚਾ ਚਲੇ ਜਾਂਦਾ, ਉਹਨੂੰ ਸਰਟੀਫਿਕੇਟ ਮਿਲ ਜਾਂਦਾ। ਜਦੋਂ ਪਤਾ ਲੱਗਦਾ ਵੀ ਬੱਚਾ ਪੂਰਾ ਪੜ੍ਹ ਲਿਆ ਵਧੀਆ ਤਰੀਕੇ ਨਾਲ, ਫਿਰ ਉਹਨੂੰ ਭੇਜ ਦਿੰਦੇ ਇੱਥੋਂ ਫਿਰ।
ਠੀਕ ਹੈ, ਤੇ ਸਕੂਲ ਦਾ ਖਰਚਾ?
ਹਾਂ, ਸਾਰਾ।
ਸਾਰਾ ਕੁਝ, ਬੱਸ ਆਣਾ ਜਾਣਾ, ਲੰਗਰ ਪਾਣੀ ਸਭ ਕੁਝ ਇੱਥੇ?
ਸਭ, ਸਭ, ਸਭ।
ਸਾਬਣ, ਸੋਡਾ?
ਸੱਚਖੰਡ ਸਾਹਿਬ ਵੱਲੋਂ, ਸ੍ਰੀ ਹਜੂਰ ਸਾਹਿਬ ਵੱਲੋਂ ਦਿੱਤਾ ਜਾਂਦਾ ਸਾਰਾ ਕੁਝ ਟੋਟਲ।
ਠੀਕ ਹੈ। ਹਾਂਜੀ। ਸੋ ਦੇਖੋ ਕਿੰਨਾ ਕਿੰਨਾ ਇਹ ਮਹਾਨ ਕਾਰਜ ਇਸ ਵਕਤ ਚੱਲ ਰਿਹਾ। ਉਹ ਬੱਚੇ ਇਹਨਾਂ ਘਰਾਂ ਦੇ ਤੇ ਜਿੱਥੇ ਜਾ ਕੇ ਇਹਨਾਂ ਨੇ ਗੁਰੂ ਨਾਨਕ ਦੀ ਸਿੱਖੀ ਅੱਗੇ ਫੈਲਾਣੀ ਹੈ, ਤੇ ਬੱਚੇ ਭੋਲੇ ਵੀ ਬੜੇ ਲੱਗ ਰਹੇ ਆ। ਚੜ੍ਹਦੀ ਕਲਾ, ਮੈਂ ਚਾਹੁੰਦਾ ਚੜ੍ਹਦੀ ਕਲਾ ਦਾ ਜੈਕਾਰਾ ਤਾਂ ਛੱਡ ਦਿਓ ਖਿੱਚ ਕੇ ਪੂਰਾ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰ ਪੰਥ ਖਾਲਸੇ ਦੀ
ਨੌ ਦਿਨ ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।
ਜੀ
ਚੜ੍ਹਦੀ ਕਲਾ ਰੱਖਣੀ ਸੱਚੇ
ਵਾਹਿਗੁਰੂ।
ਮਹਾਰਾਜ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ ਜੀ ਮਹਾਰਾਜ।